ਰਣਜੀਤ ਕੌਰ ਜੀ, ਤੁਸੀਂ ਜੁੜੇ ਹੋ Awaaz Punjab Di channel ਦੇ ਨਾਲ। ਇਸ ਵਕਤ ਅਸੀਂ ਕੋਟਕਪੂਰਾ ਦੇ ਦੇਸ ਰਾਜ ਨਗਰ ਦੇ ਵਿੱਚ ਖੜੇ ਹਾਂ। ਬੜੀ ਹੀ ਮੰਦਭਾਗੀ ਦਰਦਮਈ ਕਹਾਣੀ ਹੈ ਤੁਹਾਡੇ ਨਾਲ ਜਿਹੜੀ ਹੈਗੀ ਆ ਸਾਂਝੀ ਕਰਨ ਲੱਗੇ ਹਾਂ। ਇੱਥੋਂ ਦੇ ਇੱਕ ਭੈਣ ਨੇ ਆਪਣਾ ਕਾਰੋਬਾਰ ਚਲਾਉਣ ਦੇ ਲਈ, ਆਪਣੇ ਬੱਚਿਆਂ ਦਾ ਪੇਟ ਭਰਨ ਦੇ ਲਈ ਇੱਕ ਕਾਰੋਬਾਰ ਸ਼ੁਰੂ ਕੀਤਾ। ਲੋਨ ਚੱਕ ਕੇ ਬੁਟੀਕ ਦਾ ਕੰਮ, ਕੱਪੜੇ ਦਾ ਕੰਮ ਜਿਹੜਾ ਹੈਗਾ ਸ਼ੁਰੂ ਕੀਤਾ। ਪਰ ਸਮਾਂ ਚੰਗੇ ਮਾੜੇ ਦਾ ਪਤਾ ਨਹੀਂ ਹੁੰਦਾ ਕਿ ਕਦੋਂ ਚੰਗਾ ਸਮਾਂ ਆਉਂਦਾ ਤੇ ਕਦੋਂ ਮਾੜਾ। ਪਰ ਇਹਨਾਂ ਤੇ ਇੱਕ ਅਜਿਹਾ ਸਮਾਂ ਆਇਆ, ਪਹਿਲਾਂ ਵਧੀਆ ਖੁਸ਼ ਸੀਗੇ, ਘਰ ਦਾ ਕਾਰੋਬਾਰ ਵਧੀਆ ਸ਼ੁਰੂ ਕੀਤਾ, ਹਸਬੈਂਡ ਵੀ ਬਿਮਾਰ ਹੈਗੇ ਆ, ਬੱਚੇ ਛੋਟੇ ਆ, ਘਰ ਦਾ ਗੁਜ਼ਾਰਾ ਸਿਰਫ ਇਸ ਭੈਣ ਦੇ ਸਿਰ ਤੇ ਹੀ ਚੱਲਦਾ ਸੀ। ਲੋਨ ਲੈ ਕੇ ਜਿਹੜੀ ਬੁਟੀਕ ਸ਼ੁਰੂ ਕੀਤੀ ਤੇ ਕੱਪੜੇ ਲੋਕਾਂ ਦੇ ਸਿਉਣੇ ਸ਼ੁਰੂ ਕੀਤੇ, ਦਿਨ ਰਾਤ ਮਿਹਨਤ ਕਰਕੇ ਇੱਕ ਬਹੁਤ ਵਧੀਆ ਜਿਹੜੀ ਦੁਕਾਨ ਤਿਆਰ ਕੀਤੀ। ਪਰ ਪਤਾ ਨਹੀਂ ਸੀ ਵੀ ਕਦੋਂ ਸਮਾਂ ਜਿਹੜਾ ਹੈਗਾ ਮਾੜਾ ਆਊਗਾ। ਤਾਂ ਜਿਹੜਾ ਘਰ ਦੇ ਹਾਲਾਤ ਹੈਗੇ ਆ ਬੜੇ ਮੰਦਭਾਗੀ ਹੋਏ ਕਿ ਅਚਾਨਕ ਹੀ ਜਿਹੜੀ ਹੈਗੀ ਆ ਕੱਪੜਿਆਂ ਵਾਲੀ ਦੁਕਾਨ ਦੇ ਵਿੱਚ ਅੱਗ ਲੱਗ ਜਾਂਦੀ ਹੈ। ਤਾਂ ਜਿਹੜਾ ਜਿੰਨਾ ਵੀ ਭੈਣ ਨੇ ਲੋਨ ਚੱਕ ਕੇ ਕੱਪੜਾ ਦੁਕਾਨ ਦੇ ਵਿੱਚ ਪਾਇਆ ਸੀ, ਸਾਰੀ ਦੁਕਾਨ ਦੇ ਵਿੱਚ ਜਦੋਂ ਅੱਗ ਲੱਗ ਜਾਂਦੀ ਤਾਂ ਸਾਰਾ ਕੱਪੜਾ ਬਿੰਦ ਵਿੱਚ ਦੀ ਜਿਹੜਾ ਹੈਗਾ ਸੜ ਕੇ ਸੁਆਹ ਹੋ ਜਾਂਦਾ। ਨਾਲ ਨਾਲ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ ਕਿ ਪਤਾ ਨਹੀਂ ਕਿੰਨੀ ਮਿਹਨਤ ਕੀਤੀ ਹੁੰਦੀ ਆ, ਕਿੰਨੀਆਂ ਜਿਹੜੀਆਂ ਉਮੀਦਾਂ ਖੜੀਆਂ ਕੀਤੀਆਂ ਹੁੰਦੀਆਂ ਇੱਕ ਔਰਤ ਨੇ, ਪਰ ਜਦੋਂ ਉਹ ਇੱਕ ਮਿੰਟ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ ਖਤਮ ਹੋ ਜਾਣ ਤਾਂ ਇਹ ਉਹਨਾਂ ਦੇ ਦਿਲ ਤੇ ਬੀਤਦੀ ਆ। ਦੁਕਾਨ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਕਿ ਇਹ ਉਹ ਮਸ਼ੀਨ ਹੈ, ਪਤਾ ਨਹੀਂ ਭੈਣ ਦੇ ਇਹਦੇ ਨਾਲ ਕਿੰਨੀਆਂ ਕੁ ਉਮੀਦਾਂ ਜੁੜੀਆਂ ਸੀਗੀਆਂ। ਬੱਚੇ, ਬੇਟੀ ਦੀ ਪੜ੍ਹਾਈ ਕਰਾਈ ਇਸੇ ਮਸ਼ੀਨ ਤੋਂ, ਘਰ ਵਾਲੇ ਦਾ ਇਲਾਜ ਚੱਲਦਾ ਸੀ ਇਸੇ ਮਸ਼ੀਨ ਤੋਂ, ਸੱਸ ਨਾਲ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਚੁੱਕੀ ਆ, ਸਹੁਰਾ ਵੀ ਬਜ਼ੁਰਗ ਹੈ ਤੇ ਬੇਟਾ ਵੀ, ਭੈਣ ਦਾ ਕਹਿਣਾ ਕਿ ਮੈਨੂੰ ਬੜੇ ਸਮੇਂ ਬਾਅਦ ਜਿਹੜਾ ਹੈਗਾ ਪੁੱਤ ਦੀ ਦਾਤ ਪਰਮਾਤਮਾ ਨੇ ਬਖਸ਼ੀ ਸੀ। ਵਧੀਆ ਹੱਸਦੇ ਵਸਦੇ ਸੀ, ਲੋਨ ਸੀ ਜਿਹੜਾ ਕੱਪੜੇ ਸਿਲਾਈ ਕਰ ਕਰਕੇ ਤੇ ਸੂਟ ਵੇਚ-ਵੇਚ ਕੇ ਜਿਹੜਾ ਹੈਗਾ ਲੋਨ ਵੀ ਵਧੀਆ ਉਤਾਰੀ ਜਾਂਦੇ ਸੀਗੇ। ਪਰ ਅਚਾਨਕ ਪਤਾ ਨਹੀਂ ਕੀ ਸਮਾਂ ਉਲਟਦਾ ਹੈ ਤੇ ਅੱਗ ਲੱਗਦੀ ਹੈ ਤੇ ਘਰ ਦਾ ਕੱਲੀ ਦੁਕਾਨ ਹੀ ਨਹੀਂ, ਕੱਲੀ ਦੁਕਾਨ ਹੀ ਨਹੀਂ ਦਾ ਨੁਕਸਾਨ ਨਹੀਂ ਹੁੰਦਾ, ਘਰ ਦੇ ਵਿੱਚ ਜਿੰਨਾ ਵੀ ਸਮਾਨ ਸੀ ਸਾਰਾ ਜਿਹੜਾ ਹੈਗਾ ਸੜ ਕੇ ਸੁਆਹ ਹੋ ਗਿਆ। ਇਹ ਤਸਵੀਰਾਂ ਨੇ ਬੈੱਡ ਦੇ ਗੱਦਿਆਂ ਦੀਆਂ, ਇਹ ਤਸਵੀਰਾਂ ਨੇ ਬੈੱਡ ਦੀਆਂ, ਬੈੱਡ ਦੇ ਵਿਚਲੇ ਕਮਰੇ ਦੀਆਂ। ਤੁਸੀਂ ਦੇਖੋਗੇ ਕਿ ਸਾਰਾ ਸੜ ਕੇ ਸੁਆਹ ਹੋ ਗਿਆ। ਜਿਹੜੀਆਂ ਕੰਧਾਂ ਹੈਗੀਆਂ ਬਿਲਕੁਲ, ਇੱਥੇ ਏਸੀ ਲੱਗਿਆ ਹੋਇਆ ਸੀ, ਮੈਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੀ ਹਾਂ। ਇਹ ਏਸੀ ਲੱਗਿਆ ਹੋਇਆ ਸੀ, ਏਸੀ ਵੀ ਜਿਹੜਾ ਹੈਗਾ ਇਹ ਬਿਲਕੁਲ ਮੱਚ ਗਿਆ, ਪੱਖਾ ਜਿਹੜਾ ਹੈਗਾ ਉਹ ਵੀ ਮੱਚ ਗਿਆ। ਬੈੱਡ ਜਿਹਦੇ ਤੇ ਇੱਕ ਆਸਰਾ ਸੀਗਾ ਭੈਣ ਦੇ ਕੋਲ, ਜਿਹੜੀਆਂ ਹੈਗੀਆਂ ਮਾਂ ਪਿਓ ਨੇ ਦਾਜ ਦੇ ਵਿੱਚ ਜਿਹੜਾ ਦਿੱਤਾ ਸੀ, ਉਹ ਵੀ ਸਾਰੀਆਂ ਚੀਜ਼ਾਂ ਮੱਚ ਗਈਆਂ।
ਹਾਲਾਤ ਇੰਨੇ ਕੁ ਜ਼ਿਆਦਾ ਤਰਸਯੋਗ ਹੋ ਗਏ ਕਿ ਅੱਜ ਉਹ ਭੈਣ ਦਾ ਰੋ ਰੋ ਬੁਰਾ ਹਾਲ ਹੈ। ਉਹਦਾ ਕਹਿਣਾ ਕਿ ਮੈਂ ਲੋਨ ਚੱਕ ਕੇ ਆਪਦਾ ਕਾਰੋਬਾਰ ਸ਼ੁਰੂ ਕੀਤਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰਾ ਹੱਸਦੇ ਵਸਦੇ ਘਰ ਨੂੰ ਇਦਾਂ ਨਜ਼ਰ ਲੱਗ ਜੂ ਕਿ ਮੇਰੇ ਵਾਸਤੇ ਰਹਿਣ ਜੋਗੀ ਵੀ ਥਾਂ ਨਹੀਂ। ਆਂਢ ਗੁਆਂਢ ਨਾਲ ਗੱਲਬਾਤ ਕੀਤੀ ਸੀ, ਉਹਨਾਂ ਦਾ ਕਹਿਣਾ ਸੀ। ਸਾਡੇ ਨਾਲ ਇਸ ਵਕਤ ਉਹ ਭੈਣ ਖੜੇ ਨੇ, ਗੱਲਬਾਤ ਕਰਦੇ ਆ ਵੀ ਕੀ ਜਿਹੜੀ ਹੈਗੀ ਆ ਕਹਾਣੀ ਬੀਤੀ ਹੈ, ਕੀ ਕਾਰਨ ਬਣਦਾ ਕਿ ਘਰ ਦੇ ਵਿੱਚ ਅੱਗ ਲੱਗਦੀ ਹੈ। ਭੈਣੇ, ਕੀ ਗੱਲ ਬਣਦੀ ਹੈ ਵੀ ਜਦੋਂ ਦੁਕਾਨ ਦੇ ਵਿੱਚ ਅੱਗ ਲੱਗਦੀ ਹੈ?
ਮੈਮ, ਉਸ ਦਿਨ ਅਸੀਂ ਘਰ ਨਹੀਂ ਸੀਗੇ, ਰਿਸ਼ਤੇਦਾਰਾਂ 'ਚ ਪਾਰਟੀ ਸੀਗੀ ਤੇ ਅਸੀਂ ਉੱਧਰ ਗਏ ਹੋਏ ਸੀ। 6:30 ਵਜੇ ਅਸੀਂ ਉਹਨਾਂ ਦੇ ਗਏ ਇੱਧਰੋਂ ਦੀ ਤੇ ਰਾਤ ਨੂੰ 12:30 ਵਜੇ ਸਾਨੂੰ ਗੁਆਂਢੀਆਂ ਦਾ ਫੋਨ ਆ ਗਿਆ ਵੀ ਘਰੇ ਐਂ ਕਰਕੇ ਅੱਗ ਲੱਗ ਗਈ ਆ, ਵੀ ਤੁਸੀਂ ਘਰ ਵਾਪਸ ਆ ਜਾਓ। ਤੇ ਅਸੀਂ 1:30 ਵਜੇ ਤੱਕ ਅਸੀਂ ਘਰ ਵਾਪਸ ਆ ਗਏ ਹਾਂ। ਜਦੋਂ ਨੂੰ ਘਰ ਵਾਪਸ ਆਏ ਹਾਂ, ਘਰੇ ਕੋਈ ਚੀਜ਼ ਨਹੀਂ ਬਚੀ ਹੋਈ ਸੀਗੀ ਕਿਸੇ ਵੀ, ਵੀ ਇੱਕ ਕੱਪੜਾ ਤੱਕ ਨਹੀਂ ਮੇਰੇ ਬੁਟੀਕ ਦਾ ਬਚਿਆ ਸੀਗਾ।
ਸੁਣਨ ਦੇ ਵਿੱਚ ਆਇਆ ਕਿ ਇਸੇ ਕੱਪੜੇ ਦੀ ਦੁਕਾਨ ਤੋਂ ਹੀ ਤੁਹਾਡੇ ਘਰ ਦਾ ਗੁਜ਼ਾਰਾ ਚੱਲਦਾ ਸੀਗਾ।
ਹਾਂਜੀ ਮੈਮ, ਮੈਂ ਬੁਟੀਕ ਦਾ ਕੰਮ ਸਾਰਾ ਆਪ ਹੀ ਖੁਦ ਹੀ ਕਰਦੀ ਸੀਗੀ। ਇੱਕ ਲੇਡੀਜ਼ ਰੱਖੀ ਹੋਈ ਸੀ ਜਿਹੜੀ ਮੇਰੀ ਹੈਲਪ ਕਰ ਦਿੰਦੀ ਸੀਗੀ। ਵੀ ਘਰ ਦਾ ਸਾਰਾ ਮੇਰੇ ਸਿਰ ਤੇ ਹੀ ਸੀਗਾ, ਵੀ ਬੇਟੀਆਂ ਨੂੰ ਪੜ੍ਹਾਉਣਾ ਤੇ ਬਾਪੂ ਜੀ ਮੇਰੇ ਬਜ਼ੁਰਗ ਬਹੁਤ ਨੇ, ਉਹਨਾਂ ਤੋਂ ਕੰਮ ਨਹੀਂ ਹੁੰਦਾ ਗਾ। ਮਦਰ ਪੂਰੇ ਹੋ ਗਏ ਸੀਗੇ ਮੇਰੇ। ਵੀ ਮੇਰਾ ਸਾਰਾ ਕੰਮ ਸਾਰੇ ਘਰ ਦਾ ਇਹਦੇ ਸਿਰ ਤੇ ਹੀ ਸੀਗਾ, ਬੁਟੀਕ ਦੇ ਸਿਰ ਤੇ ਹੀ।
ਤੁਹਾਡੇ ਹਸਬੰਡ ਨੂੰ ਕੀ ਹੋਇਆ?
ਮੇਰੇ ਹਸਬੰਡ ਨੂੰ ਜੀ ਜਿੱਦਣ ਅੱਗ ਲੱਗ ਗਈ ਸੀਗੀ, ਥੋੜੀ ਦਿਮਾਗੀ ਸਟ੍ਰੈਸ ਹੋ ਗਿਆ ਸੀਗਾ। ਡਾਕਟਰ ਸੰਧੂ ਤੋਂ ਉਹਨਾਂ ਦੀ ਮੈਡੀਸਨ ਚੱਲੀ ਜਾਂਦੀ ਹੈ ਜੀ। ਪਹਿਚਾਣਨੋਂ ਵੀ ਹਟ ਗਏ ਸੀ। 3-4 ਦਿਨ ਬਾਅਦ ਜਦੋਂ ਉਹਨਾਂ ਨੂੰ ਹੋਸ਼ ਆਇਆ, ਚੌਥੇ ਦਿਨ ਉਹਨਾਂ ਨੇ ਸਾਨੂੰ ਜਾ ਕੇ ਪਹਿਚਾਨਿਆ।
ਜਿਹੜੀ ਇਹ ਦੁਕਾਨ ਦੇ ਵਿੱਚ ਤੁਸੀਂ ਕੱਪੜਾ ਪਾਇਆ ਸੀਗਾ, ਇਹ ਲੋਨ ਚੱਕ ਕੇ ਤੁਸੀਂ ਦੁਕਾਨ ਖੜੀ ਕੀਤੀ ਸੀ?
ਹਾਂਜੀ ਮੈਮ, ਮੈਂ ਲੋਨ ਚੱਕ ਕੇ ਹੀ ਮਾਲ ਪਾਇਆ ਸੀਗਾ ਵੀ ਇਹਦੇ ਨਾਲ ਮੇਰੀ ਗਰੋਥ ਹੋ ਜੂਗੀ, ਥੋੜੀ ਜਿਹੀ ਹੋਰ ਕਮਾਈ ਹੋਣ ਲੱਗ ਜੂਗੀ, ਵੀ ਬੱਚੀ ਪੜ੍ਹੀ ਜਾਂਦੀ ਆ, ਉਹਦੇ ਵਾਸਤੇ ਮੈਨੂੰ ਹੋਰ ਥੋੜਾ ਜਿਹਾ ਹੈਲਪ ਮਿਲ ਜੂਗੀ।
ਪਤਾ ਲੱਗਿਆ ਵੀ ਜਿਹੜੀ ਇਹ ਅੱਗ ਲੱਗੀ, ਉਹਦਾ ਕਾਰਨ ਕੀ ਬਣਿਆ ਹੋਊਗਾ?
ਮੈਮ, ਕਾਰਨ ਇਹ ਸੀ ਵੀ ਅੰਦਰ ਇੱਕ ਤਾਂ ਜੋਤ ਲੱਗੀ ਹੋਈ ਸੀ ਬੁਟੀਕ ਵਾਲੇ ਕਮਰੇ 'ਚ ਜੀ, ਤੇ ਇੱਕ ਮੈਮ ਆਪਣੇ ਵੱਡੇ ਲੈਂਪ ਸੀਗੇ ਜਿਹੜੀ ਰੋਸ਼ਨੀ ਵਾਸਤੇ ਬੁਟੀਕ ਦੇ ਵਿੱਚ, ਉਹਨਾਂ ਤੋਂ ਸ਼ੋਰਟ ਸਰਕਲ ਹੋ ਗਿਆ ਜੀ ਨਾਲ, ਜਿਹਦੇ ਨਾਲ ਅੱਗ ਜ਼ਿਆਦਾ ਵੱਧ ਗਈ।
ਕੱਪੜੇ ਦੇ ਨਾਲ ਨਾਲ ਘਰ ਦਾ ਸਮਾਨ ਸਾਰਾ ਹੀ ਮੱਚ ਗਿਆ, ਕੁਝ ਬਚਿਆ ਜਿਹੜਾ ਮਤਲਬ ਕਿ?
ਨਹੀਂ ਮੈਮ, ਕੁਛ ਨਹੀਂ ਬਚਿਆ ਗਾ। ਇਸ ਟਾਈਮ ਤੇ ਮੈਂ ਗੁਆਂਢੀਆਂ ਦੇ ਘਰੇ ਰਹੀ ਜਾਂਦੀ ਹਾਂ। ਅੱਜ ਮੈਨੂੰ ਡੇਢ ਮਹੀਨਾ ਹੋ ਗਿਆ ਜੀ। ਆਹ ਜਿਹੜੇ ਮੇਰੇ ਕੱਪੜੇ ਵੀ ਪਾਏ ਆ, ਗੁਰਦੁਆਰਾ ਸਾਹਿਬ ਤੋਂ ਆਏ ਆ। ਇੱਕ ਮੇਰੀ ਫਰੈਂਡ ਆ ਜਿਹੜੀ, ਉਹਨੇ ਮੈਨੂੰ ਇੱਕ ਦੋ ਸੂਟ ਮੇਰੇ ਬੱਚਿਆਂ ਵਾਸਤੇ ਲਿਆ ਕੇ ਦਿੱਤੇ। ਮਾਨਸਾ ਤੋਂ ਉਹਨਾਂ ਦੀ ਸਿਸਟਰ ਆ, ਉਹਨਾਂ ਨੇ ਮੇਰੇ ਬੱਚਿਆਂ ਵਾਸਤੇ ਕੱਪੜੇ ਭੇਜੇ ਆ। ਜਿਹੜਾ ਰਾਸ਼ਨ ਆ, ਉਹ ਗੁਰਦੁਆਰਾ ਸਾਹਿਬ ਤੋਂ ਸਤਨਾਮ ਵੀਰਾ ਵਾ, ਉਹ ਦੇ ਕੇ ਜਾਂਦਾ ਜੀ।
ਕਹਿੰਦੇ ਸੁਣਨ ਦੇ ਵਿੱਚ ਆਇਆ, ਆਂਢ ਗੁਆਂਢ ਨਾਲ ਗੱਲਬਾਤ ਕੀਤੀ, ਕਹਿੰਦੇ ਭੈਣ ਆਏ ਗਏ ਨੂੰ, ਮਤਲਬ ਕਿ ਜਿਹੜਾ ਵੀ ਕੋਈ ਮੰਗਤਾ ਆਉਂਦਾ ਸੀ, ਉਹਨੂੰ ਕਦੇ ਖਾਲੀ ਨਹੀਂ ਮੋੜਦੀ ਸੀ, ਪਰ ਅੱਜ ਹਾਲਾਤ ਤੁਹਾਡੇ ਬਣ ਗਏ, ਮੰਗਣ ਵਾਲੇ ਹਾਲਾਤ ਬਣ ਗਏ।
ਹਾਂਜੀ ਮੈਮ, ਮੈਂ ਦੂਸਰਿਆਂ ਦੀ ਹੈਲਪ ਬਹੁਤ ਕਰਦੀ ਸੀਗੀ। ਲੰਗਰ ਵੀ ਮੈਂ ਖੁਦ ਲਾਉਂਦੀ ਸੀ ਵੀ ਜਿੰਨਾ ਮੈਨੂੰ ਸੀ ਮੇਰਾ ਹੱਥ ਸੌਖਾ ਵਾ ਵੀ ਮੈਂ ਕਿਸੇ ਦੀ ਹੈਲਪ ਕਰ ਸਕਾਂ। ਅੱਜ ਮੇਰੇ ਤੇ ਇਹੋ ਜਿਹਾ ਟਾਈਮ ਆ ਵੀ ਮੇਰੇ ਕੋਲ ਆਪਦੇ ਵਾਸਤੇ ਵੀ ਰੋਟੀ ਨੂੰ ਪੈਸਾ ਨਹੀਂ ਗਾ।
ਫਿਰ ਇੱਕਦਮ ਜਦੋਂ ਆਏ, ਘਰ ਦੇ ਹਾਲਾਤ ਦੇਖੇ ਹੋਣੇ ਆ, ਫਿਰ ਜਿਹੜੀ ਅੱਗ ਇੰਨੀ ਪਈ, ਫਿਰ ਕਿਹਨੇ ਉਹਨੂੰ ਮਤਲਬ ਕਿ ਠੱਲ ਪਾਈ ਜਾਂ ਕਿਹਨੇ ਬੁਝਾਈ ਬੁਝੂਈ ਕੁਛ?
ਮੈਮ, ਤਿੰਨੇ ਘਰ ਸੀ ਸਾਡੇ ਸਾਹਮਣੇ, ਇਹਨਾਂ ਨੇ ਰਾਤ ਮੱਛੀ ਮੋਟਰ ਲਾਈ ਕਿ ਕਹਿੰਦੇ ਵੀ ਸਾਨੂੰ ਸਮਝ ਨਹੀਂ ਆਉਂਦੀ ਪਈ ਸੀ ਵੀ ਕੀ ਗੱਲ ਬਣ ਗਈ ਇਹ। ਇਹਨਾਂ ਨੇ ਮੱਛੀ ਮੋਟਰ ਲਾ ਕੇ ਪਾਣੀ ਪੂਣੀ ਪਾਇਆ ਵੀ ਰਾਤ ਨੂੰ ਕਹਿੰਦੇ ਅਸੀਂ 1:30 ਵਜੇ ਤੱਕ ਲੱਗੇ ਰਹੇ ਜਦੋਂ ਇਹਨਾਂ ਨੇ ਸਾਨੂੰ ਫੋਨ ਕੀਤਾ। ਸਵੇਰੇ ਵੀ ਜਦੋਂ ਇੱਧਰ ਆਏ ਆ, ਉਦੋਂ ਵੀ ਤਪਸ ਇੰਨੀ ਜ਼ਿਆਦਾ ਸੀ, ਫਿਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਵੀ ਬੁਲਾਇਆ, ਫਿਰ ਜਾ ਕੇ ਥੋੜਾ ਜਿਹਾ ਵੀ ਸਹੀ ਹੋਇਆ ਅੰਦਰੋਂ ਦੀ।
ਤੁਹਾਡੀ ਜਿਹੜੀ ਮਸ਼ੀਨ ਸੀ, ਜਿਹਦੇ ਨਾਲ ਤੁਹਾਡਾ ਕਾਰੋਬਾਰ ਚੱਲਦਾ ਸੀ, ਅੱਜ ਉਹਦੇ ਹਾਲਾਤ ਦੇਖਣ ਵਾਲੇ ਆ, ਉਹਨੂੰ ਦੇਖ ਦੇਖ ਕੇ ਕਿਤੇ ਨਾ ਕਿਤੇ ਤਾਂ ਆਉਂਦਾ ਹੀ ਹੋਣਾ ਵੀ ਮੇਰਾ ਇਸੇ ਨਾਲ ਹੀ ਗੁਜ਼ਾਰਾ ਚੱਲਦਾ ਸੀ।
ਮੈਂ ਇੱਧਰ ਆ ਨਹੀਂ ਸਕਦੀ ਜੀ, ਮੈਂ ਦੇਖ ਨਹੀਂ ਸਕਦੀ ਆਪਦੇ ਘਰ ਨੂੰ ਏਦਾਂ। ਮੈਂ ਦੇਖਦੀ ਮੇਰੇ ਹੋਲ ਪੈਂਦੇ ਆ।
ਕਹਿੰਦੇ ਔਰਤ ਦੇ ਬੜੇ ਮਤਲਬ ਕਿ ਚਾਅ ਜੁੜੇ ਹੁੰਦੇ ਆ, ਬੜੀਆਂ ਉਮੀਦਾਂ ਜੁੜੀਆਂ ਹੁੰਦੀਆਂ ਆਪਦੇ ਘਰ ਦੇ ਨਾਲ। ਅੱਜ ਗਵਾਂਢੀਆਂ ਦੇ ਘਰ ਦੇ ਵਿੱਚ ਰਹਿੰਦੇ ਪਏ ਹੋ।
ਹਾਂਜੀ, ਮੈਂ ਉਹਨਾਂ ਦੇ ਨਾਲ ਦੇ ਘਰ ਰਹਿੰਦੀ ਪਈ ਹਾਂ।
ਜਿਹੜੇ ਤੁਹਾਡੇ ਕੋਈ ਇੱਥੋਂ ਦੇ ਨਗਰ ਦੇ ਕੋਈ ਐਮਸੀ ਆ ਜਾਂ ਕੋਈ ਪੰਚਾਇਤ ਆ ਕੋਈ, ਉਹਨਾਂ ਦੇ ਕੋਲੇ ਤੁਸੀਂ ਗਏ ਆ ਵੀ ਆਪਦੇ ਘਰ ਦੇ ਲਈ ਜਾਂ ਕੋਈ ਮਦਦ ਦੇ ਲਈ ਗਏ ਆ, ਜਾਂ ਉਹ ਖੜੇ ਆ ਤੁਹਾਡੇ ਨਾਲ?
ਮੈਮ, ਮੈਂ ਡੀਸੀ ਸਾਹਿਬ ਕੋਲ ਗਈ ਸੀਗੀ ਉੱਥੇ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ। 2-4 ਦਿਨਾਂ ਬਾਅਦ ਮੈਂ ਡੇਲੀ ਆਪਦੇ ਇੱਥੇ ਕਚਹਿਰੀ 'ਚ ਜਾਂਦੀ ਹਾਂ, ਮੈਡਮ ਰਮਨੀਤ ਹੈਗੀ ਆ, ਉਹਨਾਂ ਕੋਲ ਫਾਈਲ ਆਈ ਹੋਈ ਹੈ। ਉਹ ਕਹਿੰਦੇ ਜਿੰਨੀ ਵੀ ਸਾਡੇ ਤੋਂ ਮਦਦ ਹੋਊਗੀ ਅਸੀਂ ਜ਼ਰੂਰ ਕਰਾਵਾਂਗੇ।
ਹੋਰ ਪਾਸਿਓਂ ਕਿਸੇ ਪਾਸਿਓਂ ਕੋਈ ਮਦਦ ਹੋਈ ਹੈ, ਕੋਈ ਸਹਿਯੋਗੀਆਂ ਤੋਂ ਜਾਂ ਕੋਈ ਸੰਸਥਾਵਾਂ ਤੋਂ ਕੋਈ?
ਮੈਨੂੰ ਇੱਕ ਮਾਰਬਲ ਹੈ ਲਈ ਮੋਟਰ ਮਾਰਬਲ ਵਾਲੇ ਆ, ਉਹਨਾਂ ਸਰ ਨੇ ਮੇਰੀ ਮਦਦ ਕੀਤੀ ਸੀਗੀ। ਤੇ ਇੱਕ ਸਤਨਾਮ ਵੀਰਾ, ਰਵਨੀਤ ਭੈਣ ਜੀ, ਇਹਨਾਂ ਨੇ ਮੈਨੂੰ ਕੱਪੜੇ ਤੇ ਰਾਸ਼ਨ ਦੀ ਮਦਦ ਕੀਤੀ ਸੀਗੀ। ਜਦੋਂ ਮੈਂ ਕਿਸੇ ਨੇ ਕਦੀ ਕਿਸੇ ਤੋਂ ਹੈਲਪ ਨਾ ਮੰਗੀ ਹੋਵੇ, ਬਹੁਤ ਸ਼ਰਮ ਆਉਂਦੀ ਹੈ ਵੀ ਮੈਂ ਕਿਸੇ ਨੂੰ ਕੀ ਸਵਾਲ ਪਾਵਾਂ ਵੀ ਮੇਰੇ ਹਾਲਾਤ ਅੱਜ ਇਦਾਂ ਦੇ ਆ।
ਤੁਸੀਂ ਆਪਣੇ ਆਪ ਨੂੰ ਆਪਦੇ ਜੋਗਾ ਖੜਾ ਕੀਤਾ ਹੋਇਆ ਸੀਗਾ ਵੀ ਮੰਗਣ ਜੋਗਾ ਨਹੀਂ ਕੀਤਾ ਹੋਇਆ ਸੀ।
ਮੰਗਣ ਜੋਗਾ ਨਹੀਂ ਕੀਤਾ ਸੀਗਾ, ਮੈਂ ਆਪਦੇ ਖੁਦ ਕਮਾਉਂਦੀ ਸੀ ਆਪਦੇ ਬੱਚੇ ਲਈ।
ਪਰਿਵਾਰਾਂ ਦੇ ਵਿੱਚ ਰਿਸ਼ਤੇਦਾਰ ਹੁੰਦੇ ਆ, ਭੈਣ ਭਰਾ ਹੁੰਦੇ ਆ, ਆ ਕੇ ਬਾਂਹ ਫੜੀ ਫਿਰ ਕਿਸੇ ਨੇ?
ਹਾਂਜੀ, ਮੇਰੀ ਮਾਸੀ ਜੀ ਸੀਗੇ, ਉਹ ਆਏ ਸੀਗੇ, ਮੇਰੇ ਬੱਚਿਆਂ ਲਈ ਕਣਕ ਦੇ ਕੇ ਗਏ ਵੀ ਜਿੰਨਾ ਕੁ ਉਹਨਾਂ ਦਾ ਬਿਸਤਰਾ ਸਰਿਆ, ਓਨਾ ਕੁ ਬਿਸਤਰਾ ਵੀ ਮੈਨੂੰ ਦੇ ਕੇ ਗਏ ਉਹ।
ਤੁਹਾਡੇ ਨਾਲ ਗੱਲਬਾਤ ਕਰਦੇ ਆ, ਗੁਆਂਢ ਦੇ ਵਿੱਚ ਰਹਿੰਦੇ ਹੋ ਹਨਾ, ਬੜੀਆਂ ਉਮੀਦਾਂ ਜੁੜੀਆਂ ਹੁੰਦੀਆਂ ਔਰਤਾਂ ਦੀਆਂ ਆਪਣੇ ਘਰਾਂ ਦੇ ਨਾਲ, ਗੁਜ਼ਾਰਾ ਚੱਲਦਾ ਸੀ ਕਹਿੰਦੇ ਇਸੇ ਦੁਕਾਨ ਦੇ ਨਾਲ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਬਹੁਤ ਜ਼ਿਆਦਾ, ਇਹ ਤਾਂ ਬਹੂ ਨਾ ਬਹੁਤ ਹੀ ਜ਼ਿਆਦਾ ਵਧੀਆ ਸੀਗੀ। ਸਾਡੇ ਪਿੱਛੇ ਜੇ ਰੋਟੀ ਨਹੀਂ ਸੀ ਬਣਦੀ ਘਰੇ, ਇਹਨੇ ਵਿਚਾਰੀ ਨੇ ਆਖਣਾ ਵੀ ਮੇਰੇ ਤੋਂ ਲੈ ਜਾਓ ਸਮਾਨ, ਕੋਈ ਨਹੀਂ, ਹਨਾ। ਬਹੁਤ ਚੰਗੇ ਸੀਗੇ, ਪਰ ਪਤਾ ਨਹੀਂ ਰੱਬ ਨੇ ਕੀ ਇਹਨਾਂ ਤੇ ਭਾਣਾ ਵਰਤਾਤਾ।
ਲੋਨ ਚੱਕ ਕੇ ਕਹਿੰਦੇ ਦੁਕਾਨ ਖੜੀ ਕੀਤੀ
ਸੀ ਇਹਨਾਂ ਨੇ। ਹਾਂ, ਆਪ ਵਿਚਾਰੀ ਕੰਮ ਦਿਨ ਪਰ ਰਾਤ ਕਰਦੀ ਸੀ।
ਘਰ ਦਾ ਕੋਈ ਵੀ ਸਮਾਨ ਨਹੀਂ?
ਕੋਈ ਸਮਾਨ ਨਹੀਂ ਬਚਿਆ, ਕੋਈ ਸਮਾਨ ਵੀ।
ਫਿਰ ਹੁਣ ਇਹ ਕਿੱਥੇ ਰਹਿੰਦੇ ਆ?
ਇਹ ਗੁਆਂਢੀਆਂ ਦੇ ਘਰੇ ਰਹਿੰਦੇ ਆ ਜੀ। ਇੱਕ ਕਮਰਾ ਉਹਨਾਂ ਨੇ ਦਿੱਤਾ ਵਾ, ਉੱਥੇ ਰਹਿੰਦੇ।
ਕਿੰਨੇ ਬੱਚੇ ਆ ਇਹਨਾਂ ਦੇ?
ਇਹਨਾਂ ਦੇ ਤਿੰਨ ਗੁੱਡੀਆਂ ਨੇ, ਇੱਕ ਕਾਕਾ ਛੋਟਾ ਸਾਰਾ।
ਅੱਛਾ, ਤਿੰਨ ਗੁੱਡੀਆਂ।
ਹਾਂਜੀ।
ਬੱਚੇ ਫਿਰ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਕਿ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਆ?
ਸਰਕਾਰੀ 'ਚ ਪੜ੍ਹਦੇ ਆ।
ਸਰਕਾਰੀ ਦੇ ਵਿੱਚ।
ਜਿਹੜੀ ਵੱਡੀ ਗੁੜੀਆ ਵਾ, ਬੀਕਾਮ ਕਰਦੀ, ਉਹ ਐਲਪੀਯੂ ਦੇ ਵਿੱਚ ਐਡਮਿਸ਼ਨ ਕਰਾਈ ਹੋਈ ਸੀਗੀ ਗੁੜੀਆ ਦੀ। ਤੇ ਐਤਕੀ ਉਹਦੇ ਹੁਣ ਬੁੱਕਸ ਆਈਆਂ ਸੀਗੀਆਂ, ਮੇਰੇ ਕੋਲ ਬੁੱਕਸ ਵਾਸਤੇ ਵੀ ਪੈਸੇ ਨਹੀਂ ਸੀਗੇ ਉਸ ਦਿਨ। ਮੈਂ ਗੁਰਦੁਆਰਾ ਸਾਹਿਬ ਸਤਨਾਮ ਵੀਰੇ ਨੂੰ ਫੋਨ ਕੀਤਾ, ਮੈਂ ਕਿਹਾ ਵੀਰੇ ਵੀ ਮੈਂ ਕਹਿਣਾ ਤਾਂ ਨਹੀਂ ਚਾਹੁੰਦੀ ਗੀ, ਪਰ ਮੇਰੀ ਮਜਬੂਰੀ ਆ। ਮੈਂ ਕਿਹਾ ਵੀ ਗੁੜੀਆ ਦੀ ਪੜ੍ਹਾਈ ਖਰਾਬ ਹੋ ਜੂਗੀ।
ਉਹਨਾਂ ਨੇ ਆਪਦੇ ਗਰੁੱਪ 'ਚ ਪੈਸੇ ਇਕੱਠੇ ਕੀਤੇ, 3000 ਰੁਪਇਆ ਬੁੱਕਸ ਦਵਾ ਕੇ ਗਏ ਬੇਟੀ ਨੂੰ।
ਤੇ ਦੂਜੀਆਂ ਦੋ ਬੇਟੀਆਂ ਜਿਹੜੀਆਂ?
ਉਹ ਸਰਕਾਰੀ 'ਚ, ਜਿਹੜੇ ਸਰਕਾਰੀ ਟੀਚਰ ਆ, ਉਹਨਾਂ ਨੇ ਉਹਨਾਂ ਨੂੰ ਬੈਗ ਤੇ ਬੁੱਕਸ, ਵਰਦੀ, ਸਾਰਾ ਕੁਝ ਉਹਨਾਂ ਨੇ ਲੈ ਕੇ ਦਿੱਤਾ।
ਜਿਹੜੇ ਸਾਡੇ ਪੰਜਾਬੀ ਭਰਾ ਹੈਗੇ ਆ, ਬਹੁਤ ਵੱਡੇ ਦਿਲ ਦੇ ਹੈਗੇ ਆ, ਬੜਾ ਸਹਿਯੋਗ ਵੀ ਕਰਦੇ ਆ ਤੇ ਕਰਦੇ ਆਏ ਆ ਤੇ ਹਮੇਸ਼ਾ ਕਰਦੇ ਹੀ ਰਹਿਣਗੇ, ਕਿਉਂਕਿ ਉਹ ਹਰੇਕ ਦਾ ਜਿਹੜਾ ਦੁੱਖ ਦਰਦ ਸਮਝਦੇ ਆ। ਅਸੀਂ ਚਾਹੁੰਦੇ ਆ ਕਿ ਤੁਸੀਂ ਆਪਦਾ ਕੋਈ ਮੋਬਾਈਲ ਨੰਬਰ ਬੋਲੋ ਤੇ ਨਾਲ ਨਾਲ ਸਾਨੂੰ ਜਿਹੜਾ ਹੈਗਾ ਆਪਦਾ ਅਕਾਊਂਟ ਨੰਬਰ ਵੀ ਜ਼ਰੂਰ ਦਿਓ ਜੇ, ਤਾਂ ਕਿ ਜਿਹੜਾ ਹੈਗਾ ਅਸੀਂ ਵੀਡੀਓ ਦੇ ਵਿੱਚ ਲਾ ਸਕੀਏ। ਸੋ ਜਿੱਦਾਂ ਇਹ ਭੈਣ ਦੇ ਨਾਲ ਗੱਲਬਾਤ ਕੀਤੀ ਹੈ, ਭੈਣ ਦਾ ਕਹਿਣਾ ਕਿ ਮੇਰੇ ਤਿੰਨ ਬੇਟੀਆਂ ਨੇ, ਬੇਟੀ ਦੀ ਪੜ੍ਹਾਈ ਜਿਹੜੀ ਹੈਗੀ ਆ ਉਹ ਜਾਰੀ ਹੈਗੀ ਆ, ਮਤਲਬ ਕਿ ਉਹਦੇ ਖਰਚੇ ਦੇ ਲਈ ਜਿਹੜਾ ਹੈਗਾ ਹੁਣ ਥੋੜਾ ਜਿਹਾ ਔਖਾ ਹੋਇਆ ਪਿਆ, ਕਿਉਂਕਿ ਅੱਗੇ ਤਾਂ ਵਿਚਾਰੀ ਕੱਪੜੇ ਸਿਲਾਈ ਕਰਕੇ ਜਿਹੜਾ ਹੈਗਾ ਏ ਗੁਜ਼ਾਰਾ ਕਰੀ ਜਾਂਦੀ ਸੀ ਘਰ ਦਾ। ਨੁਕਸਾਨ ਹੋ ਗਿਆ, ਸਾਰਾ ਘਰ ਸੜ ਗਿਆ ਹੈਗਾ। ਫਿਲਹਾਲ ਹੁਣ ਗੁਆਂਢੀਆਂ ਨੇ ਜਿਹੜਾ ਹੈਗਾ ਸਹਾਰਾ ਦਿੱਤਾ ਹੋਇਆ। ਪਰ ਅਸੀਂ ਵੀ ਸਹਿਯੋਗੀਆਂ ਨੂੰ ਅਪੀਲ ਕਰਦੇ ਹਾਂ, ਦਾਨੀਆਂ ਨੂੰ ਅਪੀਲ ਕਰਦੇ ਹਾਂ ਤੇ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਹੈਗਾ ਉਹਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਭੈਣ ਦੀ ਵੱਧ ਤੋਂ ਵੱਧ ਮਦਦ ਕਰੋ। ਬਾਕੀ ਜਿਹੜਾ ਇਹਨਾਂ ਦਾ ਅਕਾਊਂਟ ਨੰਬਰ ਹੈਗਾ, ਕੋਈ ਵੀ ਇਹਨਾਂ ਦਾ ਕੰਟੈਕਟ ਨੰਬਰ ਹੋਊਗਾ, ਉਹ ਅਸੀਂ ਹਾਈਡਿੰਗ ਦੇ ਵਿੱਚ ਜਿਹੜਾ ਹੈਗਾ ਜ਼ਰੂਰ ਪਾਵਾਂਗੇ, ਵੀਡੀਓ ਦੇ ਵਿੱਚ ਜਿਹੜਾ ਹੈਗਾ ਜ਼ਰੂਰ ਮੈਂਸ਼ਨ ਕਰਾਂਗੇ, ਤਾਂ ਉਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਨਾਲ ਸੰਪਰਕ ਵੀ ਕਰ ਸਕਦੇ ਹੋ ਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਵੀ ਕਰ ਸਕਦੇ ਹੋ। ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਹੈਗੀ ਆ, ਕਮੈਂਟ ਬਾਕਸ ਦੇ ਵਿੱਚ ਮੈਸੇਜ ਜ਼ਰੂਰ ਕਰਨਾ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ। ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਧੰਨਵਾਦ।